Kapurthala ਦੇ ਪਿੰਡ ਭੰਡਾਲ ਬੇਟ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਦੇ ਵੱਲੋਂ ਪਿੰਡ ਦੇ ਵਿੱਚ ਲਗਾਏ ਗਏ ਨਵੇਂ ਬਿਜਲੀ ਦੇ ਚਿੱਪ ਮੀਟਰਾਂ ਨੂੰ ਯੂਨੀਅਨ ਆਗੂਆਂ ਨੇ ਖੁਦ ਹੀ ਮੀਟਰ ਬਕਸੇ ਤੋਂ ਉਖਾੜ ਦਿੱਤਾ ਹੈ ਅਤੇ ਪਿੰਡ ਦੇ ਵਿੱਚ ਰੋਸ ਮਾਰਚ ਕਰਦੇ ਹੋਏ ਕਿਹਾ ਹੈ ਕਿ ਉਹ ਸਰਕਾਰ ਦੇ ਇਸ ਫੈਸਲੇ ਦਾ ਵਿਰੋਧ ਕਰਦੇ ਨੇ ਤੇ ਇਹਨਾਂ ਮੀਟਰਾਂ ਦਾ ਪੰਜਾਬ ਭਰ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਹੈ। ਜਿੱਥੇ ਕਿਤੇ ਵੀ ਮੀਟਰ ਲੱਗੇ ਦਿਖਾਈ ਦਿੱਤੇ, ਉਹਨਾਂ ਨੂੰ ਉਖਾੜਿਆ ਜਾ ਰਿਹਾ ਹੈ। ਉਹਨਾਂ ਅਨੁਸਾਰ ਇਹਨਾਂ ਮੀਟਰਾਂ ਦੇ ਲੱਗਣ ਦੇ ਨਾਲ ਗਰੀਬ ਵਿਅਕਤੀ ਜੋ ਪਹਿਲਾਂ ਹੀ ਬਿਜਲੀ ਦਾ ਬਿੱਲ ਭਰਨ ਤੋਂ ਅਸਮਰੱਥ ਹੈ, ਉਸ ਨੂੰ ਪਹਿਲਾਂ ਹੀ ਬਿੱਲ ਅਦਾ ਕਰਨਾ ਪਵੇਗਾ ਅਤੇ ਜੋ ਉਸ ਦੇ ਵੱਸ ਤੋਂ ਬਾਹਰ ਹੈ। ਅਜਿਹੇ ਮੀਟਰ ਲਗਾਉਣ ਦੇ ਨਾਲ ਸਬਸਿਡੀ ਬੰਦ ਹੋ ਜਾਵੇਗੀ, ਬਿਜਲੀ ਦਰਾਂ ਦੇ ਵਿੱਚ ਵਾਧਾ ਵੀ ਜਾਰੀ ਰਹੇਗਾ।
ਹਾਂਜੀ ਪ੍ਰਧਾਨ ਜੀ, ਕੀ ਤੁਹਾਡਾ ਨਾਂ ਔਰ ਕਿਹੜੀ ਤੁਹਾਡੀ ਜਥੇਬੰਦੀ ਹੈ ਜੀ?
ਮੈਂ ਤਰਸੇਮ ਸਿੰਘ ਬੰਨਾਮਲ, ਕਿਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਸਕੱਤਰ।
ਅੱਜ ਤੁਹਾਡੀ ਜਥੇਬੰਦੀ ਵੱਲੋਂ ਕੁਝ ਬਿਜਲੀ ਦੇ ਮੀਟਰ ਜਿਹੜੇ ਆ ਉਹ ਹਟਾਏ ਗਏ ਆ, ਕੀ ਪੂਰਾ ਮਾਮਲਾ?
ਮਾਮਲਾ ਇਸ ਤਰ੍ਹਾਂ ਵਾ, ਸਰਕਾਰ ਜਿਹੜਾ ਦੋ ਹਜ਼ਾਰ ਵੀਹ ਬਿਜਲੀ ਬਿੱਲ ਲਿਆਈ ਸੀ, ਜਦੋਂ ਤਿੰਨ ਕਾਨੂੰਨ ਆਏ ਸੀ, ਉਹ ਜਿਹੜਾ ਬਿਜਲੀ ਬਿੱਲ ਉਹਨੂੰ ਕਿਸੇ ਨਾ ਕਿਸੇ ਤਰੀਕੇ ਲਾਗੂ ਕਰਨਾ ਚਾਹੁੰਦੀ ਹੈ। ਉਹ ਜਿਹਦਾ ਕੰਪਨੀਆਂ ਨਾਲ ਕੋਈ ਉਹਦਾ ਸਮਝੌਤਾ ਵੇਚਣ ਦਾ ਹੋਇਆ ਵਾ, ਉਹਨਾਂ ਦਾ ਹੋਇਆ ਵਾ ਕਿ ਅਸੀਂ ਬਿਜਲੀ ਜਿਹੜੀ ਆ ਉਦੋਂ ਇਹ ਖਰੀਦਾਂਗੇ ਜਦੋਂ ਅਸੀਂ ਜਿਹੜਾ ਬਿੱਲਾਂ ਦੀ ਉਗਰਾਹੀ ਜਿਹੜੀ ਆ ਉਹ ਮੁਲਾਜ਼ਮ ਨਹੀਂ ਰੱਖਾਂਗੇ। ਉਹ ਸਾਡਾ ਜਿਹੜਾ ਮੋਬਾਈਲ ਸਿਸਟਮ ਹੋਊਗਾ, ਜੇ ਕੋਈ ਬਿੱਲ ਨਹੀਂ ਦੇਗਾ, ਉਹ ਜਦੋਂ ਪੈਸੇ ਮੁੱਕ ਜਾਣਗੇ ਉਹਦੀ ਬੱਤੀ ਜਿਹੜੀ ਉਦੋਂ ਬੰਦ ਕੀਤੀ ਜਾਊਗੀ, ਜਿਹਦੇ ਨਾਲ ਬਹੁਤ ਵੱਡਾ ਨੁਕਸਾਨ ਆ ਵੀ ਜਿਹੜੇ ਗਰੀਬ ਲੋਕ ਆ ਉਹਨਾਂ ਕੋਲ ਤਾਂ ਬਿੱਲ ਤਾਰਨਾ ਪਹਿਲਾਂ ਹੀ ਔਖਾ, ਅਤੇ ਉਹ ਜੇ ਇੱਕ ਉਹ ਪਹਿਲਾਂ ਪੈਸੇ ਐਡਵਾਂਸ ਨਹੀਂ ਪਾ ਸਕਦੇ। ਇਸ ਤਰ੍ਹਾਂ ਕਿਸਾਨੀ ਦਾ ਵੀ ਫਸਲਾਂ ਜਦੋਂ ਆਉਂਦੀਆਂ ਕਿਸਾਨ ਉਦੋਂ ਹੀ ਆਪਣੇ ਪੈਸੇ ਜਿਹੜੇ ਆ ਉਹ ਬਿੱਲ ਦੇ ਜਮ ਤਾਰਦਾ ਵਾ, ਉਹ ਪਹਿਲਾਂ ਉਹ ਵੀ ਨਹੀਂ ਤਾਰ ਸਕਦਾ। ਅਤੇ ਇਸ ਇਹਦੇ ਨਾਲ ਹੀ ਜਿਹੜੀ ਕੋਈ ਸਬਸਿਡੀ ਸਰਕਾਰ ਦੇ ਰਹੀ ਆ ਉਹ ਵੀ ਇਹਨਾਂ ਦੀ ਖਤਮ ਹੋਣੀ ਆ। ਸਰਕਾਰ ਨਹੀਂ ਚਾਹੁੰਦੀ ਕਿ ਇੱਥੋਂ ਦੇ ਲੋਕ ਜਿਹੜੇ ਆ ਉਹ ਜਿਹੜੇ ਆ ਉਹ ਖੁਸ਼ਹਾਲ ਰਹਿਣ। ਉਹ ਕਿਸੇ ਨਾ ਕਿਸੇ ਵੇ ਵਿੰਗੇ ਟੇਢੇ ਢੰਗ ਦੇ ਨਾਲ ਉਹ ਖੇਤੀ ਸੈਕਟਰ ਨੂੰ ਵੀ ਆਪਣੇ ਕਾਰਪੋਰੇਟ ਘਰਾਣੇ ਜਿਹੜੇ ਉਹਨਾਂ ਦੇ ਹੱਥਾਂ 'ਚ ਦੇਣਾ ਚਾਹੁੰਦੀ ਆ, ਵੀ ਜਿਹੜੀ ਖੇਤੀ ਆ ਉਹ ਵੀ ਉਹਨਾਂ ਦੇ ਹੱਥਾਂ 'ਚ ਜਾਵੇ, ਇਹ ਲੋਕ ਜਿਹੜੇ ਆ ਇੱਕ ਉਹ ਡੱਬਾ ਫੜ ਕੇ ਦਿਹਾੜੀਦਾਰ ਉੱਥੇ ਕੰਮ ਕਰਨ ਵਾਲੇ ਹੀ ਰਹਿ ਜਾਣ। ਉਹ ਇਸੇ ਕਰਕੇ ਪੰਜਾਬ ਦੇ ਵਿੱਚ ਇੱਕ ਕੰਪਨੀਆਂ ਜਿਹੜੀਆਂ ਵੱਡਾ ਕਰੋੜਾਂ ਦਾ ਜਾਲ ਵਿਛਾ ਰਹੀਆਂ, ਉਹ ਇਸ ਆਸ ਨੂੰ ਲੈ ਕੇ ਵਿਛਾ ਰਹੀਆਂ ਕਿ ਇਹ ਜਿਹੜੀ ਖੇਤੀ ਆ ਇਹ 'ਤੇ ਵੀ ਕਬਜ਼ਾ ਕੀਤਾ ਜਾਵੇ, ਬਿਜਲੀ ਸਰਕਾਰ ਦੇ ਹੱਥ 'ਚ ਆ ਜਾਵੇ, ਪਾਣੀ ਵੀ ਸਰਕਾਰ ਦੇ ਹੱਥ ਆ ਜਾਵੇ ਅਤੇ ਉਹ ਕੰਪਨੀਆਂ ਦੇ ਹੱਥ ਮੁੱਲ ਵੇਚਿਆ ਜਾਵੇ, ਜਿਹਦਾ ਕਿ ਇੱਥੋਂ ਦੇ ਜਿਹੜੀ ਜਨਤਾ ਵਾ ਉਹਦਾ ਬਹੁਤ ਵੱਡਾ ਨੁਕਸਾਨ ਆ। ਉਹ ਜਿਹੜੀ ਆ ਉਹ ਆਪਣੇ ਕਾਰੋਬਾਰ ਤੋਂ ਜਿਹੜੀ ਆ ਵਾਂਝਾ ਰਹਿ ਜਾਏਗੀ। ਪਰ ਸਾਡੀ ਜਥੇਬੰਦੀ ਦਾ ਫੈਸਲਾ ਕਿ ਇਹ ਲੜਾਈ ਜਿਹੜੀ ਅਸੀਂ ਡਟ ਕੇ ਲੜਾਂਗੇ। ਇਹ ਜਿਹੜਾ ਬਿਜਲੀ ਆ, ਇਹ ਸਰਕਾਰ ਜਿਹੜੀ ਕੇਂਦਰ ਸਰਕਾਰ ਹੈ, ਇਹਦੇ ਹੱਥ 'ਚ ਨਹੀਂ ਜਾਣ ਦਿਆਂਗੇ, ਨਾ ਇਹ ਕੰਪ- ਕੰਪਨੀਆਂ ਦੇ ਹੱਥਾਂ ਦੇ ਵਿੱਚ ਜਾਣ ਦਿਆਂਗੇ। ਇਹ ਜਿਹੜੀ ਜੰਗ ਆ ਖੇਤੀ ਲਈ ਤੇ ਬਿਜਲੀ ਦੇ ਲਈ, ਪਾਣੀ ਦੇ ਲਈ ਜਾਰੀ ਰਹੇਗੀ।
ਇਹ ਜਿਹੜੀ ਤੁਸੀਂ ਅੱਜ ਮੁਹਿੰਮ ਵਿੱਢੀ ਆ, ਇਹ ਹੋਰ ਪਿੰਡਾਂ 'ਚ ਵੀ ਤੁਸੀਂ ਚਲਾਓਗੇ ਜਾਂ ਅਹ, ਪੰਜਾਬ ਪੱਧਰ ਤੇ ਚਲਾਓਗੇ?
ਇਹ ਪੰਜਾਬ ਪੱਧਰ ਤੇ ਚੱਲ ਰਹੀ ਆ।
ਜੀ।
ਕਪੂਰਥਲੇ ਵਿੱਚ ਵੀ ਅਸੀਂ ਪਹਿਲਾਂ ਇਸ ਤੋਂ ਪਹਿਲਾਂ ਉੱਚਾ ਸਬ ਡਿਵੀਜ਼ਨ ਤੇ ਜਿਹੜੇ chip ਵਾਲੇ ਮੀਟਰ ਸੀਗੇ ਲਾਹ ਕੇ ਉਹ ਦਫ਼ਤਰ ਦੇ ਵਿੱਚ ਜਾ ਕੇ ਜਮ੍ਹਾਂ ਕਰਵਾਏ ਆ, ਉੱਥੇ ਵਾਰਨਿੰਗ ਵੀ ਦਿੱਤੀ ਸੀ। ਇੱਥੇ ਵੀ ਮੀਟਰ ਜਿਹੜੇ ਕਾਫੀ ਲਾਏ ਗਏ ਆ ਤੇ ਉਹ ਅਸੀਂ ਲਾਉਣੇ ਸ਼ੁਰੂ ਕਰ ਦਿੱਤੇ ਆ। ਇੱਕ ਦੋ ਦਿਨਾਂ ਤੱਕ ਲਾ ਕੇ ਫਿਰ ਇੱਕ ਦਿਨ ਅਸੀਂ ਸਾਰੇ ਇਕੱਠੇ ਕਰਕੇ ਲਿਜਾ ਕੇ ਸਬ ਡਿਵੀਜ਼ਨ ਤੇ ਜਮ੍ਹਾਂ ਕਰਵਾ ਦਿਆਂਗੇ।